ਤੋੜਿਆ ਕਾਨੂੰਨ ਦੇਸ਼ ਦਾ।
ਮੱਚ ਗਈ ਤੜ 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 ਤੜ, ਮੱਚ ਗਈ ਤੜ ਲੱਲੀ ਸਾਰੇ ਸਿੰਘਾਂ ਦੇ ਜੋਸ਼ ਦੀ, ਐਸੀ ਦੀ ਤੈਸੀ ਹੋ ਗਈ ਫੌਜਾਂ ਦੇ ਹੋਸ਼ ਦੀ, ਕਹਿ ਕਹਿ ਕੇ ਆਪਣੇ ਆਪ ਨੂੰ ਦਿੱਲੀ ਪਈ ਕੋਸਦੀ।
ਆ ਚਾਚੂ ਦੀ, ਆ ਸਾਡੇ ਤਾਊ ਦੀ ਬੜੀ ਮਿਹਰ ਆ।
ਹਾਂਜੀ।
ਇਹ ਜਿੱਥੇ ਵੀ ਸਾਡੇ ਪ੍ਰੋਗਰਾਮ ਲੱਭੇ, ਇਹਨਾਂ ਨੇ ਫੋਨ ਕਰਨਾ, ਇੱਕੋ ਫੋਨ ਕਰਨਾ।
ਉੱਥੇ ਫੋਨ ਇੱਕੋ ਫੋਨ ਕਰਨਾ ਜੇ। ਇਹ
ਨਿਰਮਲ ਸਿਉ ਹੋਏ ਸੁਰਖਰੂ ਕਰ ਜਾਲਾ ਭਾਰਾ ਨੀ, ਜ਼ਿੰਦਗੀ ਤੋਂ ਵੱਧ ਕੇ
ਵੱਧ ਕੇ ਸਾਨੂੰ ਤਖਤ ਪਿਆਰਾ ਨੀ, ਜਾਨ ਤੋਂ ਵੱਧ ਕੇ ਸਾਨੂੰ ਹੋਈਆਂ।
ਜਾਨ ਤੋਂ ਵੱਧ ਕੇ ਸਾਨੂੰ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਫੇਰ ਤੋਂ ਇੱਕ ਵਾਰੀ ਨਵੀਂ video ਦੇ ਵਿੱਚ। ਹਰ ਸ਼ਨੀਵਾਰ ਦੇ ਸ਼ਨੀਵਾਰ ਰਾਤ ਨੂੰ 8 ਵਜੇ ਇੱਕ ਨਵੀਂ video ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਈਦਾ ਹੈ। ਜਿਵੇਂ ਅੱਜ ਦੀ ਇਸ video ਦੇ ਵਿੱਚ ਆਪਾਂ ਤੁਹਾਨੂੰ ਛੋਟੇ-ਛੋਟੇ ਉਹ ਦੋ ਭਰਾਵਾਂ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜੇ ਕਿ ਬੜੇ ਵਧੀਆ ਤਰੀਕੇ ਨਾਲ ਸੰਗਤਾਂ ਦੇ ਸਾਹਮਣੇ kawishri ਜਿਹੜੀ ਉਹ ਪ੍ਰੈਜ਼ੈਂਟ ਕਰਦੇ ਨੇ। ਅਕਸਰ ਤੁਸੀਂ ਵੱਡੀਆਂ ਸਟੇਜਾਂ 'ਤੇ ਵੱਡੀ ਏਜ ਦੇ ਵੀਰ ਭਰਾ ਹੈ ਨਾ ਸਾਰਿਆਂ ਨੂੰ kawishri ਕਰਦੇ ਸੁਣਿਆ ਹੋਊਗਾ, ਜਿਵੇਂ ਭਾਈ ਸਾਹਿਬ ਭਾਈ ਮਹਿਲ ਸਿੰਘ ਚੰਡੀਗੜ੍ਹ ਵਾਲੇ, ਉਹਨਾਂ ਦੇ ਬੇਟੇ ਵੀ ਹੈ ਨਾ ਵੱਡੀ ਏਜ ਦੇ, ਪਰ ਛੋਟੀ ਏਜ ਦੇ ਜਿੱਦਾਂ ਸਟਾਰਟਿੰਗ ਜਿਹੜੀ ਇੱਥੋਂ ਕਹਿ ਸਕਦੇ ਵੀ ਜੇ ਬੱਚਿਆਂ ਨੇ ਕਰਨੀ ਹੋਵੇ ਤਾਂ ਅੱਗੇ ਕਾਫੀ ਦੂਰ ਤੱਕ ਜਾ ਸਕਦੇ ਨੇ। ਸੋ ਅੱਜ ਸਾਡੇ ਨਾਲ ਇਸ podcast ਵਿੱਚ ਦੋ ਭਰਾ ਪਹੁੰਚੇ ਨੇ। ਸੋ ਸਭ ਤੋਂ ਪਹਿਲੇ ਆਪਾਂ ਉਹਨਾਂ ਦਾ ਫਤਿਹ ਬੁਲਾ ਕੇ ਉਹਨਾਂ ਦਾ ਸਤਿਕਾਰ, ਉਹਨਾਂ ਦਾ ਅੱਜ ਹੀ ਆਇਆਂ ਨੂੰ ਕਹਿੰਦੇ ਆ, ਵਾਹਿਗੁਰੂ ਜੀ ਕਾ
ਕਾ
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਹੋਰ ਠੀਕ ਠਾਕ ਜੀ ਵੀਰ?
ਵਧੀਆ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਕਿਆ ਬਾਤ ਆ, ਤੁਸੀਂ ਵੇਖ ਸਕਦੇ ਮੁੰਡਿਆਂ ਦੇ ਹੌਸਲੇ ਪੂਰੇ ਗੱਜ ਵੱਜ ਕੇ। ਤੇ ਸਭ ਤੋਂ ਪਹਿਲੇ ਆਡੀਅੰਸ ਸਾਹਮਣੇ ਆਪਣਾ ਨਾਮ ਦੱਸ ਦਿਓ, ਤੁਹਾਡਾ ਨਾਮ ਕੀ ਹੈ ਭਾਜੀ?
ਮੇਰਾ ਨਾਮ ਗੁਰਜੋਤ ਸਿੰਘ ਜੀ।
ਤੁਹਾਡਾ ਵੀਰੇ?
ਮੇਰਾ Sukhmanjit Singh ਜੀ।
Sukhmanjit Singh, ਠੀਕ ਹੈ ਜੀ।
ਹਾਂਜੀ।
ਕਿਹੜੇ ਸਕੂਲੇ ਪੜ੍ਹਦੇ?
ਮੈਂ ਗੁਰੂ ਤੇਗ ਬਹਾਦਰ ਇੰਟਰਨੈਸ਼ਨਲ ਸਕੂਲ ਪੜ੍ਹਦਾ।
ਮੈਂ ਬਾਬਾ ਅਜੈ ਸਿੰਘ ਖਾਲਸਾ ਪਬਲਿਕ ਸਕੂਲ।
ਕਿਹੜੀ ਕਲਾਸ 'ਚ ਪੜ੍ਹਦੇ ਤੁਸੀਂ?
ਮੈਂ 8th class ਵਿੱਚ ਪੜ੍ਹਦਾ।
ਮੈਂ 6th 'ਚ ਪੜ੍ਹਦਾ।
ਏਜ ਕਿੰਨੀ ਆਪਣੀ ਬਾਈ?
ਮੇਰੀ 14 ਈਅਰ ਆ।
ਮੇਰੀ 12 ਈਅਰ।
ਠੀਕ ਹੈ। ਤੇ ਪਰਨੇ ਬੜੇ ਗੱਡ ਗੱਡ ਕੇ ਬੰਨੇ ਤੁਸੀਂ ਦੋਵਾਂ ਨੇ, ਤੇ ਆਪੇ ਬੰਨ੍ਹਦੇ ਜੇ?
ਹਾਂਜੀ, ਆਪੇ ਬਣੀ ਦਾ।
ਹਾਂਜੀ, ਗੁਰੂ ਸਾਹਿਬ ਦੀ ਮਿਹਰ ਸੀ।
ਹਾਂਜੀ।
ਕਿਆ ਬਾਤ ਆ।
ਕੰਪੀਟੀਸ਼ਨਾਂ 'ਤੇ ਵੀ ਜਾਈਦਾ ਵਾ, ਉੱਥੋਂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਆ ਜਾਂਦੇ ਪ੍ਰਾਈਜ਼।
ਹਾਂਜੀ।
ਤੇ ਬਾਈ ਮੈਨੂੰ ਸਭ ਤੋਂ ਪਹਿਲੇ ਇਹ ਗੱਲ ਦੱਸੋ ਕਿ ਤੁਹਾਡੀ ਮਾਰਨਿੰਗ ਰੂਟੀਨ ਕੀ ਆ, ਜਿੱਦਾਂ ਕਿ ਤੁਹਾਡੀ ਸਟਾਰਟਿੰਗ ਕਿੱਦਾਂ ਕਰਦੇ ਸਵੇਰ ਦੀ ਆਪਣੇ ਦਿਨ ਦੀ?
ਸਵੇਰੇ ਉੱਠੀਦਾ ਹਨਾ, ਪਹਿਲੇ
ਸਵੇਰੇ, ਹਾਂਜੀ।
ਨਹੀਂ, ਤੁਸੀਂ ਦੋਵਾਂ ਨੇ ਕਨਫਿਊਜ਼ ਹੋ ਜਾਣਾ, ਪਹਿਲੇ ਵੀਰ ਤੁਸੀਂ ਦੱਸ ਦਿਓ ਮੈਨੂੰ।
ਸਵੇਰੇ ਉੱਠੀਦਾ, ਥੋੜ੍ਹਾ ਸੁਖਮਨੀ ਚੌਪਈ ਸਾਹਿਬ ਦਾ ਪਾਠ ਕਰ ਲਈਦਾ ਅਤੇ ਥੋੜ੍ਹਾ ਮਤਲਬ ਕਿ ਏਕ ਓਂਕਾਰ ਦਾ ਨਿਤਨੇਮ ਜਪਜੀ ਸਾਹਿਬ ਕਰ ਲਈਦਾ।
ਮੂਲ ਮੰਤਰ ਪੜ੍ਹਦੇ, ਠੀਕ ਹੈ।
ਹਾਂਜੀ।
ਤੇ ਵੀਰੇ ਤੁਹਾਡਾ?
ਉਸ
ਅਸੀਂ ਸਵੇਰੇ ਉੱਠੀਦਾ, ਇਸ਼ਨਾਨ ਇਸ਼ਨੂਨ ਕਰੀਦਾ, ਜਪਜੀ ਸਾਹਿਬ ਦਾ ਪਾਠ ਕਰ ਲਈਦਾ, ਨਾਲ ਦਸਤਾਰ ਬੰਨੀ ਦੀ,
ਹਾਂਜੀ।
ਹੈਂ,
ਨਾਲ ਮੂਲ ਮੰਤਰ ਦਾ ਪਾਠ ਕਰ ਲਈਦਾ।
ਤੇ ਸਕੂਲੇ ਵੀ ਪਰਨੇ ਇੱਦਾਂ ਬੰਨ੍ਹ ਕੇ ਜਾਂਦੇ ਕਿ ਜਾਂ ਦਸਤਾਰ?
ਨਹੀਂ, ਸਕੂਲੇ ਪੱਗ ਬੰਨ੍ਹ ਕੇ ਜਾਈਦੀ ਹੈ।
ਸਕੂਲੇ ਪੱਗ ਜਾਂ
ਅੱਛਾ, ਪੱਗ ਬੰਨ੍ਹ ਕੇ।
ਹਾਂਜੀ।
ਦਮਾਲਾ।
ਬਈ ਮੈਨੂੰ ਸਭ ਤੋਂ ਪਹਿਲੇ ਨਾ ਇਹ podcast ਜਿਹੜਾ ਵਾ ਤੁਸੀਂ ਜਿਹੜਾ ਥੰਬਨੇਲ ਵੇਖਿਆ ਵਾ ਉਹ ਤੋਂ ਅੰਦਾਜ਼ਾ ਲਾ ਹੀ ਸਕਦੇ ਕਿ ਇਹ ਜਿਹੜਾ kawishri ਦੇ ਬੇਸ 'ਤੇ ਸਾਰਾ podcast ਹੋਣ ਲੱਗਾ ਵਾ। ਤੇ ਬਾਈ ਹੁਣ ਆਪਾਂ ਕਵਾਂਗੇ ਕਿ ਇੱਕ kawishri ਪਹਿਲੇ ਜਿਹੜੀ ਤੁਹਾਡੀ ਮਨਪਸੰਦ ਆ ਉਹ ਸਾਨੂੰ ਬੋਲ ਕੇ ਜ਼ਰੂਰ ਸੁਣਾਓ।
ਸੁਝਦਾ ਨਾ ਕੁਝ ਵੀ ਹੋਸੀ ਵੈਦੇ ਜਰਵੈਰੇ ਨੂੰ, ਉਧਰੋਂ ਸੀ ਬੀਬੀ ਪੈਂਦੀ ਫੌਜਾਂ ਨੂੰ ਖਾਣੇ ਨੂੰ। ਸੰਤ ਜਰਨੈਲ ਜਪਾਉਂਦਾ ਅੰਦਰੋਂ ਸੀ ਦਾਣੇ ਨੂੰ, ਇੰਦਰਾ ਨੂੰ ਕਮਲਾ ਕਰਤਾ ਇੰਦਰਾ ਦੀ ਹਾਰ ਨੇ। ਤੋਰਿਆ ਸੰਵਿਧਾਨ ਦੇਸ਼ ਦਾ ਝੂਠੀ ਸਰਕਾਰ ਨੇ, ਤੋਰਿਆ ਕਾਨੂੰਨ ਦੇਸ਼ ਦਾ।
ਨਾਸੀ ਲਿਆ ਤਾਂ ਤੂੰ ਕਾਲੇ ਸਿੰਘ ਪੈਂਦੇ ਸੀ, ਮੌਤ ਨੂੰ ਵਿਆਹਣ ਖਾਤਰ ਕਾਲੇ ਸਿੰਘ ਪੈਂਦੇ ਸੀ। ਐਨੇ ਬੁਲੰਦ ਹੌਸਲੇ ਢਾਹੇ ਨਾ ਟੈਂਦੇ ਸੀ। ਇੰਦਰਾ ਨੂੰ ਕਮਲਾ ਕਰਤਾ ਇੰਦਰਾ ਦੀ ਹਾਰ ਨੇ, ਤੋੜਿਆ ਕਾਨੂੰਨ ਦੇਸ਼ ਦਾ ਝੂਠੀ ਸਰਕਾਰ ਨੇ, ਤੋੜਿਆ ਕਾਨੂੰਨ ਦੇਸ਼ ਦਾ।
ਮੱਚ ਗਈ ਤੜ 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 ਤੜ, ਮੱਚ ਗਈ ਤੜ ਲੱਲੀ ਸਾਰੇ ਸਿੰਘਾਂ ਦੇ ਜੋਸ਼ ਦੀ। ਐਸੀ ਦੀ ਤੈਸੀ ਹੋ ਗਈ ਫੌਜਾਂ ਦੇ ਹੋਸ਼ ਦੀ। ਕਹਿ ਕਹਿ ਕੇ ਆਪਣੇ ਆਪ ਨੂੰ ਦਿੱਲੀ ਪਈ ਕੋਸਦੀ। ਭਾਈ ਕਿੰਜ ਭਰਥੂ ਜਾਂਦੇ ਬੰਦੇ ਉਂਝ ਚਾਰ ਨੇ, ਤੋਰਿਆ ਸੰਵਿਧਾਨ ਦੇਸ਼ ਦਾ ਝੂਠੀ ਸਰਕਾਰ ਨੇ, ਤੋਰਿਆ ਕਾਨੂੰਨ ਦੇਸ਼ ਦਾ।
ਹੈ ਸੀ ਜੋ ਮਾਰੂ ਅਸਲਾ, ਹੈ ਸੀ ਜੋ ਮਾਰੂ ਅਸਲਾ ਟੈਂਕਾਂ ਵਿੱਚ ਕਾਰ ਜੀ, ਅੰਦਰੋਂ ਸੀ ਬੰਬ ਮਨੁੱਖੀ ਸੰਤਾਂ ਕੋਲ ਤਿਆਰ ਜੀ। ਇੰਦਰਾ ਨੂੰ ਕਮਲਾ ਕਰਤਾ ਇੰਦਰਾ ਦੀ ਮਾਰ ਨੇ, ਤੋੜਿਆ ਸੰਵਿਧਾਨ ਦੇਸ਼ ਦਾ ਝੂਠੀ ਸਰਕਾਰ ਨੇ, ਤੋੜਿਆ ਸੰਵਿਧਾਨ ਦੇਸ਼ ਦਾ।
ਰੂਪ ਦੀਆਂ ਮਾਰੂ ਗੱਡੀਆਂ ਪਰਕਮੀ ਉਹ ਤਾਰਦੀਆਂ, ਦਾਜ ਕੇ ਖੰਜਲ ਖੱਖਰੀ ਵਾਂਗੂ ਖਲਿਆਤੀਆਂ। ਛੇਆਂ ਚੋਂ ਚਾਰ ਉਡਾਤੀਆਂ ਦੋ ਸੀਨੇ ਤਾਰਦੀਆਂ, ਦੁਸ਼ਮਣਾਂ ਦਾ ਲੱਕ ਤੋੜਤਾ ਸਿੰਘਾਂ ਦੀ ਮਾਰ ਨੇ। ਤੋਰਿਆ ਸੰਵਿਧਾਨ ਦੇਸ਼ ਦਾ ਬੁੱਜੜ ਸਰਕਾਰ ਨੇ, ਤੋਰਿਆ ਕਾਨੂੰਨ ਦੇਸ਼ ਦਾ।
ਮੌਤ ਨੂੰ ਵਿਆਹਣ ਖਾਤਰ ਕਾਲੇ ਸਿੰਘ ਪੈਂਦੇ ਸੀ, ਐਨੇ ਬੁਲੰਦ ਹੌਸਲੇ ਢਾਹੇ ਨਾ ਟੈਂਦੇ ਸੀ। ਇੰਦਰਾ ਨੂੰ ਕਮਲਾ ਕਰਤਾ ਇੰਦਰਾ ਦੀ ਹਾਰ ਨੇ, ਤੋੜਿਆ ਸੰਵਿਧਾਨ ਦੇਸ਼ ਦਾ ਬੁੱਝੜ ਸਰਕਾਰ ਨੇ, ਤੋੜਿਆ ਕਾਨੂੰਨ ਦੇਸ਼ ਦਾ।
ਬਾਈ ਨਜ਼ਾਰਾ ਮੰਨਤਾ ਤੁਸੀਂ, ਕਹਿਣ ਦਾ ਮਤਲਬ ਅੱਗ ਅੱਗ ਵਾ ਤੁਹਾਡੇ ਅੰਦਰ ਦਾ ਵੀ ਬਹੁਤ ਵਧੀਆ। ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਕਿੱਦਾਂ ਦੋਵਾਂ ਭਰਾਵਾਂ ਦੀ ਇਹ ਜਿਹੜੀ ਜੋੜੀ ਆ kawishri ਦੀ ਕਿੱਦਾਂ ਲੱਗੀ, ਕਿਉਂਕਿ ਮੈਂ ਲਾਈਵ ਬੈਠਾ ਮੁੰਡਿਆਂ ਦੇ ਇੱਕ ਦੇ ਜ਼ੋਰ ਤੇ ਇਹਨਾਂ ਨੇ kawishri ਗਾਈ ਆ ਬੜੇ ਕਹਿਣ ਦਾ ਮਤਲਬ ਵੀ ਜ਼ਰੂਰ ਆਪਣੇ ਕਮੈਂਟ ਕਰਕੇ ਦੱਸਿਓ, ਲਾਈਕ ਕਰਿਓ video, ਵੱਧ ਤੋਂ ਸਬਸਕ੍ਰਾਈਬ ਕਰਿਓ। ਤੇ ਬਾਈ ਇਹ ਮੈਨੂੰ ਗੱਲ ਦੱਸੋ ਕਿ ਇਹ ਤੁਸੀਂ ਜਿਹੜੀ kawishri ਬੋਲੀ ਹੈ, ਇਹਦੇ ਬੋਲ ਜਿਹੜੇ ਆ ਤੁਸੀਂ ਆਪ ਲਿਖੇ ਜਾਂ ਕਿੱਦਾਂ ਕਿੱਥੋਂ ਆਏ?
ਇਹ ਜਿੱਦਾਂ YouTube ਤੇ ਹੁੰਦੀਆਂ ਨੀ, ਜਿੱਦਾਂ ਲਾ ਲਓ ਪ੍ਰਿਤਪਾਲ ਸਿੰਘ ਬਰਗਾੜੀ, ਭਾਈ ਸੁਖਬੀਰ ਸਿੰਘ ਜੀ, ਉਹ ਹਜੇ ਤੇ ਅਸੀਂ ਉਹਨਾਂ ਦੀਆਂ ਲਿਖਦੇ ਜੇ, ਉਹਨਾਂ ਦੀਆਂ ਚੱਕ ਕੇ ਮਤਲਬ।
ਅੱਛਾ। ਅੱਛਾ। ਅੱਛਾ, ਉਹਨਾਂ ਦੀਆਂ ਕਾਪੀ ਕਰਦੇ ਕਹਿਣ ਦਾ ਮਤਲਬ।
ਹਾਂਜੀ ਹਾਂਜੀ ਹਾਂਜੀ, ਕਾਪੀ ਕਰ
ਕਾਪੀ ਕਰਨ ਵਾਲੇ ਆਪਣੇ ਆਪਣੇ ਵੀ ਲਫ਼ਜ਼ ਥੋੜ੍ਹੇ ਜਿਹੇ।
ਹਾਂਜੀ, ਥੋੜ੍ਹੇ ਥੋੜ੍ਹੇ ਮਤਲਬ ਆਪਣੇ ਲਫ਼ਜ਼ ਚੇਂਜ ਕਰ ਲਈਦੇ, ਜਿੱਦਾਂ
ਹਾਂ,
ਠੀਕ, ਥੋੜ੍ਹਾ ਥੋੜ੍ਹਾ।
ਉਹਨਾਂ ਦੇ ਅਸੀਂ ਜਿੱਦਾਂ ਉਹ ਥੋੜ੍ਹੇ ਵੱਡੇ ਆ,
ਹਾਂਜੀ।
ਹਾਂ, ਨਹੀਂ ਪਰ ਤੁਸੀਂ ਅੱਗ ਕੱਢੀ kawishri ਦੇ ਵਿੱਚ ਵੀ।
ਅਸੀਂ ਆਪਣੇ ਏਜ ਦੇ ਥੋੜ੍ਹੇ ਮਤਲਬ
ਅੱਛਾ, ਮੈਨੂੰ ਇਹ ਗੱਲ ਦੱਸੋ ਕਿ ਜਿੱਦਾਂ ਸਕੂਲ ਤੋਂ ਆਉਂਦੇ ਜੇ, ਸਕੂਲ ਤੋਂ ਆ ਕੇ ਫਿਰ ਬਾਅਦ ਵਿੱਚ ਤੁਹਾਡੀ ਰੂਟੀਨ ਕਿੱਦਾਂ, ਫਿਰ ਕੀ ਕਰਦੇ ਬਾਈ, ਤੁਸੀਂ ਦੱਸੋ ਪਹਿਲੇ।
ਹਾਂਜੀ। ਸਕੂਲ ਤੋਂ ਆਣ ਕੇ ਬਾਅਦ 'ਚੋਂ ਪਹਿਲਾਂ ਅਸੀਂ ਦਸਤਾਰ ਲਾਹੁਣੀ ਆ, ਫਿਰ ਅਸੀਂ ਨਹਾ ਧੋ ਕੇ ਫਿਰ ਅਸੀਂ ਦਸਤਾਰ ਬੰਨ੍ਹ ਲੈਣੀ, ਫਿਰ ਅਸੀਂ ਪੜ੍ਹ ਲੈਣਾ।
ਹਾਂ।
ਫਿਰ ਉਸ ਤੋਂ ਬਾਅਦ ਸ਼ਾਮਾਂ ਨੂੰ ਗੁਰਦੁਆਰੇ ਜਾ ਕੇ ਫਿਰ ਜਦੋਂ ਥੋੜ੍ਹਾ ਜਿਹਾ ਟਾਈਮ ਲੱਗੇ ਤਾਂ ਅਸੀਂ kawishri ਦੀ ਪ੍ਰੈਕਟਿਸ ਕਰ ਲਈ।
ਹੂੰ ਹੂੰ।
ਹਾਂਜੀ।
ਠੀਕ ਹੈ, ਡੇਲੀ ਮਤਲਬ ਵੀ kawishri ਕਰਦੇ ਪ੍ਰੈਕਟਿਸ?
ਹਾਂਜੀ। ਹਾਂਜੀ।
ਠੀਕ, ਕਿੰਨਾ ਟਾਈਮ ਬਾਈ ਕਰਦੇ kawishri ਦੀ?
ਇੱਕ ਕੁ ਘੰਟਾ ਕਰ ਲਈਦੀ ਹੈ। ਹਾਂਜੀ।
ਠੀਕ ਹੈ, ਠੀਕ ਆ। ਤੇ ਬਾਈ ਤੁਹਾਨੂੰ ਇਹ ਦੱਸੋ ਵੀ kawishri ਤੋਂ ਇਲਾਵਾ ਹੋਰ ਤੁਹਾਨੂੰ ਕਿਹੜਾ ਕਿਹੜਾ ਸ਼ੌਂਕ ਹੈਗਾ?
ਸਾਨੂੰ ਇੱਕ ਸ਼ੌਂਕ।
ਸਾਨੂੰ ਪੱਗ ਬੰਨ੍ਹਣ ਦਾ, ਹਾਂਜੀ, ਹੋਰ ਕੀਰਤਨ ਸਿੱਖਣ ਦਾ,
ਹੁਣ ਆ ਵੀਰ ਦੱਸ ਦਿੰਦਾ ਕੋਈ ਨਹੀਂ। ਹਾਂ।
ਹਾਂਜੀ।
ਕਿਉਂਕਿ ਮੈਨੂੰ ਕੀਰਤਨ ਕਰਨ ਦਾ ਬੜਾ ਸ਼ੌਂਕ ਸੀ। ਮੈਂ ਛੋਟਾ ਹੁੰਦਾ ਸੀ ਨਾ, ਇਹ ਮੈਂ 3 ਕੁ ਜਾਂ 4 ਸਾਲ ਦਾ ਹੁੰਦਾ ਸੀ, ਮੇਰੇ ਮੰਮਾ ਸੀ ਮੈਨੂੰ ਉਠਾਲਦੇ ਹੁੰਦੇ ਸੀ ਅਤੇ 4 ਵਜੇ ਮੈਂ ਉੱਠ ਜਾਣਾ ਸਵੇਰੇ ਗੁਰਦੁਆਰੇ। ਪ੍ਰਭਾਤ ਫੇਰੀਆਂ 3 ਮਹੀਨੇ ਚੱਲਦੀਆਂ ਹੁੰਦੀਆਂ। ਮੈਨੂੰ ਮੰਮਾ ਨੇ ਨਹਾ ਧਵਾ ਕੇ ਦਸਤਾਰ ਬੰਨ੍ਹ ਕੇ ਮੈਨੂੰ ਲੈ ਆਉਣਾ ਅਤੇ ਬਾਅਦ 'ਚ ਉੱਥੇ ਜਾ ਕੇ ਹੌਲੀ ਹੌਲੀ ਬਾਣੀ ਪੜ੍ਹਨੀ, ਗੁਰੂ ਸਾਹਿਬ ਦਾ ਜਾਪ ਕਰਨਾ। ਫਿਰ ਮੈਨੂੰ ਸ਼ਬਦ ਲਿਖ ਕੇ ਦਿੰਦੇ ਹੁੰਦੇ ਸੀ। ਮੰਮਾ ਨੇ ਬੜੀ ਤਿਆਰੀ ਕਰਾਈ। ਫਿਰ ਮੈਨੂੰ ਹੌਲੀ ਹੌਲੀ ਮੈਂ ਸ਼ਬਦ ਬੋਲਦਾ ਰਿਹਾ, ਫਿਰ ਮੇਰੀ ਹੌਲੀ ਹੌਲੀ ਆਵਾਜ਼ ਬਣ ਗਈ ਅਤੇ ਅੱਜ ਇੱਥੇ ਹਾਂ।
ਓਏ ਹੋਏ, ਐਂਡ ਕਰਾਈ ਮੁੰਡਿਆਂ ਨੇ। ਤੇ ਮੈਂ ਇੱਕ ਗੱਲ ਦੱਸਾਂ ਵੈਸੇ, ਛੋਟੀ ਏਜ ਦੇ ਵਿੱਚ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਬੰਦਾ ਬੜੇ ਪੋਡਕਾਸਟ ਵਿੱਚ ਇਹ ਗੱਲ ਕਹੀ ਆ ਕਿ ਜ਼ਿਆਦਾਤਰ ਬੱਚੇ ਵੇਖੇ ਆ ਇਹ ਵਾਲੀ ਏਜ ਦੇ ਕਿ ਜਾਂ ਇਹਨਾਂ ਤੋਂ ਵੀ ਨਿੱਕੀ ਏਜ ਦੇ ਕਹਿ ਲਓ ਕਿ ਜਿਹੜੇ ਫੋਨ ਦੇ ਇੰਨੇ ਐਡਿਕਟਿਡ ਹੋ ਜਾਂਦੇ, ਕਦੀ ਰੀਲਾਂ ਵੇਖ ਲਈਆਂ, ਕਦੀ ਜੇ ਉਹ ਹਨਾ, ਤੇ ਇਹ ਵਾਲੀਆਂ ਜਿਹੜੀਆਂ ਜਾਂ ਕਹਿ ਲਓ ਗੁਣ ਵਾ ਜਿਹੜਾ ਇਹ ਬੜੇ ਘੱਟ ਵੇਖਣ ਨੂੰ ਮਿਲਦੇ ਆ। ਤੇ ਬਾਈ ਹੁਣ ਨਾ ਆਪਾਂ ਕੋਈ ਹੋਰ kawishri ਵੀ ਸਾਨੂੰ ਸੁਣਾਓ ਜੇ ਸੁਣਾ ਸਕਦੇ ਜੇ।
ਜਰਨਲ ਕਰਨਲ ਸੱਦ ਕੇ ਕਹੇ ਰਾਣੀ, ਛੜੀ ਉੱਤੋਂ ਦੀ ਲੰਘਿਆ ਕਹਿੰਦੀ ਹੁਣ ਪਾਣੀ।
ਰੋਰ ਵਾਂਗਰਾਂ ਮੇਰੀਆਂ ਅੱਖਾਂ ਵਿੱਚ ਰੜਕੇ, ਮਾਰ ਦਿਓ ਜਰਨੈਲ ਸਿੰਘ ਜਿਹਾ ਲਿਆਵੋ ਫੜ ਕੇ, ਮਾਰ ਦਿਓ ਜਰਨੈਲ ਸਿੰਘ ਜਿਹਾ ਲਿਆਵੋ ਫੜ ਕੇ।
ਓ ਜਰਨਲ ਕਰਨਲ ਸੱਦ ਕੇ ਕਹੇ ਰਾਣੀ, ਛੜੀ ਉੱਤੋਂ ਦੀ ਲੰਘਿਆ ਕਹਿੰਦੀ ਹੁਣ ਪਾਣੀ।
ਰੋਰ ਵਾਂਗਰਾਂ ਮੇਰੀਆਂ ਅੱਖਾਂ ਵਿੱਚ ਰੜਕੇ, ਮਾਰ ਦਿਓ ਜਰਨੈਲ ਸਿੰਘ ਜਿਹਾ ਲਿਆਵੋ ਫੜ ਕੇ, ਮਾਰ ਦਿਓ ਜਰਨੈਲ ਸਿੰਘ ਜਿਹਾ ਲਿਆਵੋ ਫੜ ਕੇ।
ਓ ਦਿੱਲੀ ਦੇ ਜੋ ਤਖਤ ਤੋਂ ਪੋਰਾ ਨਾ ਡਰਦਾ, ਜਿਹੜਾ ਮੇਰੇ ਹੁਕਮ ਦੀ ਪਰਵਾਹ ਨਾ ਕਰਦਾ।
ਹੱਕ ਆਪ ਦਾ ਲਵਾਂਗਾ ਤੁਹਾਡੇ ਤੋਂ ਲੜ ਕੇ, ਮਾਰ ਦਿਓ ਜਰਨੈਲ ਸਿੰਘ ਜਿਹਾ ਲਿਆਵੋ ਫੜ ਕੇ, ਮਾਰ ਦਿਓ ਜਰਨੈਲ ਸਿੰਘ ਜਿਹਾ ਲਿਆਵੋ ਫੜ ਕੇ।
ਓ ਗੰਨ ਮਸ਼ੀਨਾਂ ਵੀਰ ਲੋ ਤੁਸੀਂ ਪਾਸੇ ਝਾੜੇ।
ਓ ਗਨ ਮਸ਼ੀਨਾਂ ਵੀਰ ਲੋ ਤੁਸੀਂ ਪਾਸੇ ਚਾੜੇ, ਲੈ ਬਖਤਰ ਬੰਦ ਗੱਡੀਆਂ ਪਾ ਦਿਓ ਖਲਾਰੇ।
ਹੱਲਾ ਬੋਲੋ ਉਸ ਤੇ ਕਿਨਾਰੇ ਕਰਕੇ, ਮਾਰ ਦਿਓ ਜਰਨੈਲ ਸਿੰਘ ਜਿਹਾ ਲਿਆਵਾ ਫੜ ਕੇ
ਫੜ ਕੇ ਹੋ।
ਹੋਈਆਂ।
ਜਿਹੜੀ ਤੁਸੀਂ kawishri ਵਾਲੇ ਵੀ ਬੋਲਣੀ ਸਿੱਖੀ ਹੈ ਜਾਂ ਬੋਲਦੇ ਜੇ, ਇਹ ਕਿਸੇ ਕੋਲੋਂ ਸਿੱਖੀ ਹੈ ਜਾਂ ਕਿ ਆਪੇ ਹੀ ਫਿਰ?
ਨਹੀਂ, ਆਪੇ ਆਪੇ
ਨਹੀਂ ਨਹੀਂ, ਆਪੇ ਹੀ ਕੀਤੀ ਜੀ।
ਆਪੇ।
ਜਾਂ ਆ ਭਾਈ ਅਮਰਜੀਤ ਸਿੰਘ ਜੀ, ਇਹ ਸਾਨੂੰ ਮਾੜਾ ਮੋਟਾ ਦੱਸ ਦਿੰਦੇ ਆ ਵੀ ਇੱਥੇ ਇੱਦਾਂ ਹੀ ਲਾਉਣੀ ਆ, ਆਹ ਲਫ਼ਜ਼ ਗਲਤ ਵਾ, ਇਹਨੂੰ ਸਹੀ।
ਜਾਂ ਇਹ ਸਾਨੂੰ ਥੋੜਾ ਮਾੜਾ, ਹਾਂਜੀ, ਇੱਥੇ ਇੱਦਾਂ ਕਰਨਾ, ਇਹ ਤੋਂ ਸਹੀ ਕਰੋ, ਦੂਜਾ ਮਤਲਬ ਆਪਣੀ ਅਕੋਰਡਿੰਗ ਏਜ ਦਾ ਲਾ ਦੇਣਾ ਵਰਡ।
ਠੀਕ ਹੈ, ਮਤਲਬ ਵੀ ਤੁਹਾਡੇ ਮਿਊਜ਼ਿਕ ਟੀਚਰ ਭਾਈ ਸਾਹਿਬ ਭਾਈ ਅਮਰਜੀਤ ਸਿੰਘ।
ਹਾਂਜੀ।
ਹਾਂਜੀ, ਮੇਰੇ ਪਾਪਾ ਜੀ।
ਤੁਸੀਂ ਪਿੱਛੇ ਜਿਹੜਾ ਪੋਡਕਾਸਟ ਵੇਖਿਆ ਸੀ, ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਜਿਹੜੇ ਕਾਰ ਮਕੈਨਿਕ ਆ, ਉਹ ਵੀ ਜ਼ਰੂਰ ਪੋਡਕਾਸਟ ਵੇਖਿਓ, ਇਸੇ ਚੈਨਲ ਤੇ ਪਿਆ ਵਾ। ਉਹ ਹੋ ਸਕੇ ਡਿਸਕ੍ਰਿਪਸ਼ਨ ਵਿੱਚ ਉਹਦਾ ਲਿੰਕ ਆਪਾਂ ਤੁਹਾਨੂੰ ਦੇ ਦਾਂਗੇ, ਉਹ ਵੀ ਤੁਸੀਂ ਵੇਖ ਸਕਦੇ। ਜਿਹੜੇ ਇਹਨਾਂ ਦੇ ਮਿਊਜ਼ਿਕ ਟੀਚਰ ਆ, ਜਿਹੜੇ ਕਿ ਇਹਨਾਂ ਨੂੰ kawishri ਵੀ ਜ਼ਿਆਦਾਤਰ ਉਹਨਾਂ ਦੀ ਹੈਲਪ ਕਰਦੇ ਆ ਇਹ ਸਿੱਖਣ ਦੇ ਵਿੱਚ। ਤੇ ਪੂਰਾ ਪੋਡਕਾਸਟ ਵੇਖਿਓ, ਵਧੀਆ ਲੱਗਣ ਦੀ video ਵੱਧ ਤੋਂ ਵੱਧ ਸ਼ੇਅਰ ਕਰਿਓ। ਇੱਦਾਂ ਤਰ੍ਹਾਂ ਹੀ ਆਪਾਂ ਵੀਰ ਹੁਣਾਂ ਨਾਲ ਹੋਰ ਗੱਲਾਂ ਬਾਤਾਂ ਕਰਦੇ ਹਾਂ।
ਜੇ ਤੁਹਾਨੂੰ ਇੱਕ kawishri ਹੋਰ ਸੁਣਾ ਦਈਏ, ਇੰਦਰਾ ਸੀ ਮਿੰਨਤਾਂ, ਇੰਦਰਾ ਸੀ ਮਿੰਨਤਾਂ ਕਰਦੀ, ਬਾਵਾਂ ਸੀ ਖੜੀਆਂ ਕਰਦੀ, ਉਹ ਵੀ ਸੁਣਾ ਦੀ।
ਹੁਕਮ ਆਉਣ ਦੋ, ਆਉਣ ਦੋ, ਜਿੰਨੀਆਂ kawishri ਅੱਜ ਆਉਣ ਦੋ। ਹਾਂ ਹਾਂ, ਜ਼ਰੂਰ ਜ਼ਰੂਰ ਹੋ ਜੇ।
ਉਹ ਸਾਡੀ ਪਹਿਲੀ kawishri ਸੀ ਉਹ ਸਾਡੀ।
ਹਾਂ, ਜ਼ਰੂਰ ਜ਼ਰੂਰ।
ਓ ਇੰਦਰਾ ਸੀ ਮਿੰਨਤਾਂ ਕਰਦੀ, ਬਾਵਾਂ ਸੀ ਖੜੀਆਂ ਕਰਦੀ, ਇੰਦਰਾ ਸੀ ਮਿੰਨਤਾਂ ਕਰਦੀ, ਬਾਵਾਂ ਸੀ ਖੜੀਆਂ ਕਰਦੀ, ਕਦਮਾਂ ਤੇ ਸਿਰ ਸੀ ਧਰਦੀ, ਗਹਿਰ ਨਾ ਗੁਜ਼ਾਰੀ ਵੇ, ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ ਗੋਲੀ ਨਾ ਮਾਰੀ ਵੇ, ਢਾਡੀਆਂ ਮਾਵਾਂ ਵਰਗੀ।
ਬੇਅੰਤ ਸਿੰਘ ਪਿਸਤਲ ਭਰ ਕੇ ਪੂਰੇ ਸੀ ਲੋਟ ਕਰਕੇ, ਬੇਅੰਤ ਸਿੰਘ ਪਿਸਤਲ ਭਰ ਕੇ ਪੂਰੇ ਸੀ ਲੋਟ ਕਰਕੇ, ਛਾਤੀ ਵਿੱਚ ਗੋਲੀ ਜੜ ਕੇ ਛੱਡਿਆ ਜੈਕਾਰਾ ਸੀ। ਜ਼ਿੰਦਗੀ ਤੋਂ ਵੱਧ ਕੇ ਸਾਨੂੰ ਤਖਤ ਪਿਆਰਾ ਨੀ, ਜਾਨ ਤੋਂ ਵੱਧ ਕੇ ਸਾਨੂੰ।
ਹੋ ਇੰਦਰਾ ਸੀ ਮਿੰਨਤਾਂ ਕਰਦੀ, ਬਾਵਾਂ ਸੀ ਖੜੀਆਂ ਕਰਦੀ, ਇੰਦਰਾ ਸੀ ਮਿੰਨਤਾਂ ਕਰਦੀ, ਬਾਵਾਂ ਸੀ ਖੜੀਆਂ ਕਰਦੀ, ਕਦਮਾਂ ਤੇ ਸਿਰ ਸੀ ਧਰਦੀ, ਗਹਿਰ ਨਾ ਗੁਜ਼ਾਰੀ ਵੇ, ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ ਗੋਲੀ ਨਾ ਮਾਰੀ ਵੇ, ਢਾਡੀਆਂ ਮੈਂ ਮਾਵਾਂ ਵਰਗੀ।
ਬੇਅੰਤ ਸਿੰਘ ਪਿਸਤਲ ਭਰ ਕੇ ਪੂਰੇ ਸੀ ਲੋਟ ਕਰਕੇ, ਬੇਅੰਤ ਸਿੰਘ ਪਿਸਤਲ ਭਰ ਕੇ ਪੂਰੇ ਸੀ ਲੋਟ ਕਰਕੇ, ਛਾਤੀ ਵਿੱਚ ਗੋਲੀ ਜੜ ਕੇ ਛੱਡਿਆ ਜੈਕਾਰਾ ਸੀ। ਜ਼ਿੰਦਗੀ ਤੋਂ ਵੱਧ ਕੇ ਸਾਨੂੰ ਤਖਤ ਪਿਆਰਾ ਨੀ, ਜਾਨ ਤੋਂ ਵੱਧ ਕੇ ਸਾਨੂੰ।
ਓ ਪੁੱਤਰਾ ਤੋਂ ਵੱਧ ਕੇ ਤੈਨੂੰ ਸਮਝਾਂ ਪਿਆਰਾ ਵੇ, ਦੱਸ ਤੂੰ ਅੱਜ ਕਿਹੜੀ ਗੱਲੋਂ ਬਣਿਆ ਹਥਿਆਰਾ ਵੇ, ਬਣਿਆ ਰਹਿ ਅੱਗੇ ਵਾਂਗਰਾਂ, ਬਣਿਆ ਰਹਿ ਅੱਗੇ ਵਾਂਗਰਾਂ, ਪੱਕਾ ਇਤਬਾਰੀ ਵੇ, ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ ਗੋਲੀ ਨਾ ਮਾਰੀ ਵੇ, ਭੁੱਲ ਗਈ ਮੈਂ ਵਰਦੀ ਪਾਉਣੀ।
ਤਖਤ ਅਕਾਲ ਢਵਾ ਕੇ, ਮਾਵਾਂ ਦੇ ਪੁੱਤ ਮਰਵਾ ਕੇ, ਦੱਸ ਤੂੰ ਕਿਵੇਂ ਬਚੀ ਰਵੇਂਗੀ ਸ਼ੇਰਾਂ ਨਾਲ ਪੰਜਾ ਪਾ ਕੇ।
ਦੇ ਪੁੱਤ ਮਰਵਾ ਕੇ
ਅੱਜ ਤਾਂ ਅਸੀਂ ਰੋਜ਼ ਰੋਜ਼ ਦਾ, ਅੱਜ ਤਾਂ ਅਸੀਂ ਰੋਜ਼ ਰੋਜ਼ ਦਾ ਮਕਾਉਣਾ ਏ ਪਵਾੜਾ ਨੀ, ਜ਼ਿੰਦਗੀ ਤੋਂ ਵੱਧ ਕੇ ਸਾਨੂੰ ਤਖਤ ਪਿਆਰਾ ਨੀ, ਜਾਨ ਤੋਂ ਵੱਧ ਕੇ ਸਾਨੂੰ।
ਜੇ ਤੂੰ ਗੱਲ ਕਰੇ ਮਾਇਆ ਦੀ ਢੇਰ ਲਗਾ ਦਿਆਂ ਵੇ, ਜੇ ਤੂੰ ਮੈਨੂੰ ਕਾਇਮ ਰਹੀ ਦਾ ਉਹਦਾ ਲਵਾ ਦਿਆਂ ਵੇ, ਤੇਰਾ ਅਹਿਸਾਨ ਨਾ ਭੁੱਲਾਂ, ਤੇਰਾ ਅਹਿਸਾਨ ਨਾ ਭੁੱਲਾਂ ਜ਼ਿੰਦਗੀ ਏ ਸਾਰੀ ਵੇ।
ਹਾਂਜੀ।
ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ ਮਾਰੀ ਵੇ, ਢਾਡੀਆਂ ਮੈਂ ਮਿੰਨਤਾਂ ਕਰਦੀ।
ਮਾਇਆ ਹੈ ਕੂੜ ਪਸਾਰਾ, ਇਹਦੇ ਵਿੱਚ ਫਸੀਏ ਨਾ, ਯਾਰ ਮੇਰਾ ਸਤਰ ਚੰਗੇਰਾ, ਖੇੜਿਆਂ ਤੇ ਵਸੀਏ ਨਾ। ਅੱਜ ਤਾਂ ਸਿੰਘਾਂ ਦਾ ਬਹੁਤਾ, ਅੱਜ ਤਾਂ ਸਿੰਘਾਂ ਦਾ ਬਹੁਤਾ ਚੜਿਆ ਏ ਪਾਰਾ ਨੀ, ਜ਼ਿੰਦਗੀ ਤੋਂ ਵੱਧ ਕੇ ਸਾਨੂੰ ਤਖਤ ਪਿਆਰਾ ਨੀ, ਜਾਨ ਤੋਂ ਵੱਧ ਕੇ ਸਾਨੂੰ।
ਹਾੜਾ ਮੈਂ ਮਿੰਨਤਾਂ ਕਰਦੀ, ਗੋਲੀ ਮੈਨੂੰ ਮਾਰਿਓ ਨਾ, ਢਾਡੀਆਂ ਮੈਂ ਮਾਵਾਂ ਵਰਗੀ ਵੇ, ਕਹਿਰ ਗੁਜ਼ਾਰਿਓ ਨਾ। ਹਾੜਾ ਮੈਂ ਮਿੰਨਤਾਂ ਕਰਦੀ, ਗੋਲੀ ਮੈਨੂੰ ਮਾਰਿਓ ਨਾ, ਢਾਡੀਆਂ ਮੈਂ ਮਾਵਾਂ ਵਰਗੀ ਵੇ, ਕਹਿਰ ਗੁਜ਼ਾਰਿਓ ਨਾ। ਅੱਜ ਤਾਂ ਹੋ ਤੁਸੀਂ ਜਿੱਤ ਗਏ, ਅੱਜ ਤਾਂ ਹੋ ਤੁਸੀਂ ਜਿੱਤ ਗਏ, ਆਪੇ ਮੈਂ ਹਾਰੀ ਵੇ। ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ ਮਾਰੀ ਵੇ, ਢਾਡੀਆਂ ਮੈਂ ਮਾਵਾਂ ਵਰਗੀ।
ਕੀਤੀ ਫਿਰ ਤੇਗ ਜਾ ਸਿੱਧੀ, ਹੋ ਗਈ ਫਿਰ ਢਿੱਲੀ ਜਈ, ਦੋਹਾਂ ਹੀ ਸਿੰਘਾਂ ਸੂਰਮਿਆਂ ਘੇਰ ਲਈ ਬਿੱਲੀ ਜਈ। ਨਿਰਮਲ ਸਿਉ ਹੋਏ ਸੁਰਖਰੂ, ਨਿਰਮਲ ਸਿਉ ਹੋਏ ਸੁਰਖਰੂ, ਕਰ ਜਾਲਾ ਭਾਰਾ ਨੀ, ਜ਼ਿੰਦਗੀ ਤੋਂ ਵੱਧ ਕੇ
ਵੱਧ ਕੇ ਸਾਨੂੰ ਤਖਤ ਪਿਆਰਾ ਨੀ, ਜਾਨ ਤੋਂ ਵੱਧ ਕੇ ਸਾਨੂੰ ਹੋਗਾ।
ਨੀ, ਜਾਨ ਤੋਂ ਵੱਧ ਕੇ ਸਾਨੂੰ।
ਬਾਈ, ਮੈਨੂੰ ਇਹ ਗੱਲ ਦੱਸੋ, ਇਹ ਜਿੱਦਾਂ ਮੰਨ ਲਓ ਤੁਹਾਡੇ ਸਕੂਲਾਂ ਦੇ ਵਿੱਚ ਕੋਈ ਐਨੂਅਲ ਫੰਕਸ਼ਨ ਹੁੰਦੇ ਆ, ਉੱਥੇ ਵੀ ਸਟੇਜ ਤੇ ਪਰਫਾਰਮ ਕਰਨ ਦਾ ਮੌਕਾ ਮਿਲਦਾ?
ਹਾਂਜੀ, ਮਿਲਦਾ ਜੀ।
ਹਾਂਜੀ ਹਾਂਜੀ ਹਾਂਜੀ, ਮਿਲਦਾ।
ਠੀਕ ਹੈ, ਠੀਕ। ਵੱਡੀਆਂ ਸਟੇਜਾਂ ਤੇ ਵੀ ਕਰਦੇ ਪਰਫਾਰਮ?
ਹਾਂਜੀ। ਹੁਣ ਸਾਡਾ ਹੁਣ
ਠੀਕ।
ਹਾਂ,
ਇਹ ਗੁਰੂ ਸਾਹਿਬ ਜੀ ਡਾਕਟਰ ਸਾਹਿਬ ਸਿੰਘ ਜੀ ਦੀ ਕਿਰਪਾ ਨਾਲ ਸਾਡੇ ਹੁਣ ਪੋਸਟਰਾਂ 'ਚ ਫੋਟੋ ਵੀ ਲੱਗਣ ਲੱਗ ਪਈ।
ਓਏ ਹੋਏ, ਕਿਆ ਬਾਤ!
ਆ ਪਠਾਨਕੋਟ, ਪਠਾਨਕੋਟ 9 ਤਰੀਕ ਨੂੰ ਆਣਾ।
ਹੁਣ ਅਸੀਂ ਪਠਾਨਕੋਟ ਜਾਣਾ, ਉੱਥੇ ਇੱਕ ਘੰਟੇ ਦਾ। ਹਾਂਜੀ।
ਆ ਚਾਚੂ ਦੀ, ਆ ਸਾਡੇ ਤਾਊ ਦੀ ਬੜੀ ਮਿਹਰ ਆ।
ਹਾਂਜੀ।
ਇਹ ਜਿੱਥੇ ਵੀ ਸਾਡੇ ਪ੍ਰੋਗਰਾਮ ਲੱਭੇ, ਇਹਨਾਂ ਨੇ ਫੋਨ ਕਰਨਾ, ਇੱਕੋ ਫੋਨ ਕਰਨਾ ਜੇ।
ਉੱਥੇ ਫੋਨ ਇੱਕੋ ਫੋਨ ਕਰਨਾ ਜੇ। ਇਹ ਸਾਰੀ ਮਿਹਰ ਡਾਕਟਰ ਸਾਹਿਬ ਸਿੰਘ ਜੀ ਦੀ ਕਿ ਸਾਡੇ ਮੇਰੇ ਪਾਪਾ ਬਹੁਤ ਹੀ ਪਿਛਲੇ ਸਾਲਾਂ ਤੋਂ
ਹਾਂਜੀ।
ਹੂੰ।
ਡਾਕਟਰ ਸਾਹਿਬ ਸਿੰਘ ਜੀ ਨਾਲ ਸੰਗਤ ਕਰਦੇ ਹੁੰਦੇ।
ਸੋ ਸਾਡੇ ਨਾਲ ਇਸ ਪੋਡਕਾਸਟ ਵਿੱਚ ਜੁੜੇ ਸੀ ਛੋਟਾ ਵੀਰ ਗੁਰਜੋਤ ਸਿੰਘ ਤੇ ਵੀਰ Sukhmanjit Singh. ਬੜੀਆਂ ਗੱਲਾਂ ਬਾਤਾਂ ਕੀਤੀਆਂ, ਬੜਾ ਵਧੀਆ ਲੱਗਾ ਇਹਨਾਂ ਨਾਲ ਪੋਡਕਾਸਟ ਕਰਕੇ, ਕਿਉਂਕਿ ਇਹੋ ਜਿਹਾ ਪੋਡਕਾਸਟ ਕਦੀ ਕਦੀ ਕਰਨ ਦਾ ਮੌਕਾ ਮਿਲਦਾ ਵਾ।
ਤੇ ਆਪਾਂ ਇੱਕ ਵਾਰੀ ਫੇਰ ਤੋਂ ਦੋਵਾਂ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਬਾਈ, ਆਪਣਾ ਵੀ ਟਾਈਮ ਦਿੱਤਾ ਸਾਨੂੰ ਆਪਣੇ ਲਾਗੇ ਬਹਿਣ ਦਾ, ਤੇ ਮਾਲਕ ਤੁਹਾਨੂੰ ਹੋਰ ਤਰੱਕੀਆਂ ਬਖਸ਼ੇ।
ਨਹੀਂ, ਕੋਈ ਨਹੀਂ।
ਆਪਣੇ ਕਮੈਂਟ ਕਰਕੇ ਇਹਨਾਂ ਬਾਰੇ ਦੱਸਿਓ ਵੀ ਚਲੋ ਹੈ ਦੋਵੇਂ ਵਧੀਆ ਬੋਲਦੇ ਆ, ਪਰ ਫਿਰ ਵੀ ਇੱਕ ਵਾਰੀ ਆਪਣੀ ਕਹਿ ਲਓ ਵੋਟ ਦੱਸਿਓ ਵੀ ਬਾਈ ਦਾ ਗਲਾ ਜਾਂ ਇਹ ਵੀਰ ਦਾ ਸੁਖਮਨ ਦਾ, ਕਿਹਦਾ ਗਲਾ ਬਾਈ ਵਧੀਆ ਲੱਗਾ ਵਾ। ਤੇ ਆਪਾਂ ਇਸੇ ਤਰ੍ਹਾਂ ਤੁਹਾਡੇ ਨਾਲ ਲੈ ਕੇ ਆਉਂਦੇ ਰਵਾਂਗੇ ਵਧੀਆ ਵਧੀਆ video. ਹਰ ਸ਼ਨੀਵਾਰ ਦੇ ਸ਼ਨੀਵਾਰ ਰਾਤ ਨੂੰ 8 ਵਜੇ YouTube channel 13 Sahib Singh Talk Show ਜ਼ਰੂਰ ਵੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਮਿਲਾਂ ਕਿਸੇ ਨੈਕਸਟ video ਵਿੱਚ, ਤਦ ਤੱਕ ਲਈ ਸਾਰਿਆਂ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।